ਜਿਹੜੇ ਮਿਲ ਕੇ ਪੰਜਾਬ ਦੇ ਨਾਲ ਬਹੁਤ ਵੱਡੀ ਸਾਜ਼ਿਸ਼ ਕਰ ਰਹੇ ਆ ਔਰ ਉਹਨਾਂ ਨੇ ਨਸ਼ਾ ਰੂਪੀ ਇੱਕ ਐਸਾ ਦੂਤ ਜਿਹੜਾ ਜੀ, ਇੱਕ ਐਸਾ ਇੱਕ
ਡਰੱਗ ਰਿਲੇਟਡ ਡਿਟੇਲ ਤੁਸੀਂ ਪਾਈ ਜਾਓਗੇ, ਉਹ ਇੱਥੇ ਟੀਮ ਰਿਪੋਰਟ ਦੇ ਵਿੱਚ ਸਾਨੂੰ ਸ਼ੋਅ ਹੋਣ ਲੱਗ ਜਾਣਗੀਆਂ। ਇੱਥੇ ਸਾਡੇ ਕੋਲ ਆਪਸ਼ਨ ਆ ਰਿਹਾ। ਅਸੀਂ ਇਹ ਜਿਹੜਾ ਸਾਡਾ ਡੈਸ਼ਬੋਰਡ ਹੈ ਜਾਂ ਸਾਡੀ ਟੀਮ ਰਿਪੋਰਟ ਹੈ, ਅਸੀਂ ਮੈਂਬਰ ਵਾਈਜ਼ ਵੀ ਦੇਖ ਸਕਦੇ ਕਿੰਨੇ ਇਨਐਕਟਿਵ ਨੇ, ਉਹ ਸਾਰੀ ਸਾਡੇ ਕੋਲ ਇੱਥੇ ਰਿਪੋਰਟ ਆ ਜਾਏਗੀ। ਸੋ ਇਹ ਸਾਡੀ ਨਸ਼ਾ ਮੁਕਤੀ ਦੀ ਜਿਹੜੀ ਮੋਬਾਈਲ ਐਪ ਹੈ, ਇੱਥੇ ਅਸੀਂ ਲੌਗ ਆਊਟ ਵੀ ਕਰ ਸਕਦੇ ਹਾਂ।
ਹੁਣ ਅਸੀਂ ਬੇਨਤੀ ਕਰਾਂਗੇ ਸਾਡੇ ਮੈਡਮ ਐਸਡੀਐਮ ਸਾਹਿਬ ਨੂੰ, ਕਿਰਪਾ ਕਰਕੇ ਉਹ ਵੀ ਆਪਣੇ ਵਿਚਾਰ ਸਾਂਝੇ ਕਰਨ।
ਸਾਰੇ VDC, WDC
ਜਾਣੇ ਜਾਂਦੇ ਸੀ, ਜਿਹੜੇ ਸਾਹਿਤ ਕਰਕੇ ਜਾਣੇ ਜਾਂਦੇ ਸੀ, ਜਿਹੜੇ ਕ੍ਰਾਂਤੀ ਕਰਕੇ ਜਾਣੇ ਜਾਂਦੇ ਸੀ, ਜਿਹੜੇ ਅੰਨਦਾਤਾ ਕਰਕੇ ਜਾਣੇ ਜਾਂਦੇ ਸੀ।
ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਇੱਛਾ ਸ਼ਕਤੀ ਕਰਕੇ ਇਹ ਮੁਹਿੰਮ ਕਾਮਯਾਬ ਹੋ ਪਾਈ ਹੈ ਔਰ ਇਸ ਦੇ ਤਹਿਤ ਅੱਜ ਪਿੰਡੋਂ ਪਿੰਡ ਔਰ ਸ਼ਹਿਰ ਦੇ ਵਾਰਡਾਂ ਦੇ ਵਿੱਚ ਡਿਫੈਂਸ ਕਮੇਟੀਆਂ ਦਾ ਗਠਨ ਕੀਤਾ ਗਿਆ ਹੈ ਔਰ ਜਿਹੜੇ ਵੀ ਮੈਂਬਰਾਂ ਦਾ ਹਲੇ ਤੱਕ I card ਨਹੀਂ ਬਣੇ, ਤੇ ਉਹ ਕਿਰਪਾ ਕਰਕੇ ਆਪਣੇ I card ਜ਼ਰੂਰ ਬਣਵਾ ਕੇ ਜਾਣ। ਔਰ ਮੈਂ ਸਵਾਗਤ ਕਰਦਾ ਹਾਂ ਸਾਡੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ, ਜਿਨ੍ਹਾਂ ਦਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਹੈ ਔਰ ਸਾਡੇ ਨੌਜਵਾਨਾਂ ਨੂੰ ਹਮੇਸ਼ਾ ਸੇਧ ਦਿੰਦੇ ਰਹੇ ਹਨ, ਹਮੇਸ਼ਾ ਇੱਕ ਪ੍ਰੇਰਨਾ ਸਰੋਤ ਰਹੇ ਹਨ ਸਾਡੇ ਨਾਭਾ ਹਲਕੇ ਦੇ ਨੌਜਵਾਨਾਂ ਲਈ ਔਰ ਅੱਗੇ ਵੀ ਸਾਡਾ ਇਹ ਇਸੇ ਤਰ੍ਹਾਂ ਮਾਰਗਦਰਸ਼ਨ ਕਰਦੇ ਰਹਿਣਗੇ। ਮੈਂ ਸਵਾਗਤ ਕਰਦਾ ਹਾਂ ਸਰ।
ਲਓ, ਇੱਕ ਮਿੰਟ।
ਤੁਹਾਡਾ ਨਾਂ ਰਣਜੀਤ ਸਿੰਘ ਆ? ਹਾਂਜੀ ਕਹਿਣਾ, ਸਿਰ ਨਾਂਹ ਚ ਹਿਲਾਉਣਾ। ਹਾਂਜੀ। ਤੁਹਾਡਾ ਨਾਮ?
ਰਣਜੀਤ ਸਿੰਘ।
ਸਿਰ ਵੀ ਹਿਲਾਉਣਾ। ਤੁਹਾਡਾ ਨਾਮ ਰਣਜੀਤ ਸਿੰਘ ਹੈ?
ਰਣਜੀਤ ਸਿੰਘ ਜੀ।
ਹਾਂਜੀ। ਤੁਹਾਡਾ ਫੋਨ ਮੋਬਾਈਲ ਦੇ ਵਿੱਚ ਹੈ, ਜੇਬ 'ਚ ਹੈ?
ਹਾਂਜੀ।
ਤੁਹਾਡੀ ਪੱਗ ਦਾ ਰੰਗ ਲਾਲ ਹੈ? ਤੁਸੀਂ ਕਾਰਡ ਗਲ ਵਿੱਚ ਪਾਇਆ ਹੈ? ਤੁਹਾਡਾ ਫੋਨ ਮੋਬਾਈਲ ਜੇਬ ਵਿੱਚ ਹੈ? ਤੁਹਾਡਾ ਨਾਮ ਬਲਵੀਰ ਸਿੰਘ ਹੈ?
ਤੁਸੀਂ ਨੀਲੀ ਪੱਗ ਬੰਨ੍ਹੀ ਹੈ?
ਹਾਂਜੀ।
ਤੁਸੀਂ ਜੇਬ ਤੇ ਪੈਨ ਲਗਾਇਆ ਹੈ?
ਹਾਂਜੀ, ਲਗਾਇਆ ਹੈ।
ਹਾਂਜੀ, ਬੈਠੋ ਸਰ। ਤੁਸੀਂ ਬੋਲਣਾ, ਇੱਕ ਇੱਕ ਲਾਈਨ 'ਚ ਬੋਲਣਾ, ਜ਼ਿਆਦਾ ਨਹੀਂ। ਮੇਰਾ ਪੰਜਾਬ।
ਮੇਰਾ ਪੰਜਾਬ। ਮੇਰਾ ਪੰਜਾਬ ਬਹੁਤ ਖੁਸ਼ੀਆਂ ਵਾਲਾ ਸੀਗਾ ਪੁਰਾਣਾ ਇਤਿਹਾਸ ਜਿਵੇਂ।
ਪੰਜਾਬ।
ਮੇਰਾ ਪੰਜਾਬ।
ਖੁਸ਼ਹਾਲ ਪੰਜਾਬ।
ਮੇਰਾ ਪੰਜਾਬ।
ਖੁਸ਼ਹਾਲ ਰਹੇ।
ਮੇਰਾ ਪੰਜਾਬ।
ਨਸ਼ਾ ਮੁਕਤ ਪੰਜਾਬ।
ਮੇਰਾ ਪੰਜਾਬ।
ਨਸ਼ਾ ਮੁਕਤ ਪੰਜਾਬ।
ਮੇਰਾ ਪੰਜਾਬ।
ਮੇਰਾ ਪੰਜਾਬ ਨਸ਼ਾ ਮੁਕਤ ਹੈ।
ਮੇਰਾ ਪੰਜਾਬ।
ਲੋਹਾ ਵਰਗਾ।
ਮੇਰਾ ਪੰਜਾਬ।
ਮੇਰਾ ਪੰਜਾਬ ਗੁਰੂ ਪੀਰਾਂ ਦੀ ਧਰਤੀ ਹੈ, ਇਹੀ ਖੁਸ਼ਹਾਲ ਹੈ, ਖੁਸ਼ਹਾਲ ਹੀ ਹੋਣੀ ਚਾਹੀਦੀ ਹੈ।
ਮੇਰਾ ਪੰਜਾਬ।
ਰੰਗਲਾ ਪੰਜਾਬ।
ਹਾਂਜੀ, ਹੁਣ ਤੁਸੀਂ ਸਾਰਿਆਂ ਨੂੰ ਬੇਨਤੀ ਹੈ ਵੀ ਬਹਿ ਜਾਓ।
ਔਰ 16 ਤਰੀਕ ਨੂੰ ਸਰਾਭਾ ਨਗਰ ਲੁਧਿਆਣਾ ਵਿਖੇ ਇੱਕ ਮੈਗਾ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਤਹਿਤ ਆਪਾਂ ਸਾਰੇ ਵਿਲੇਜ ਡਿਫੈਂਸ ਕਮੇਟੀ ਮੈਂਬਰਸ ਔਰ ਵਾਰਡ ਡਿਫੈਂਸ ਕਮੇਟੀ ਮੈਂਬਰਸ ਨੇ ਉੱਥੇ ਜ਼ਰੂਰ ਪਹੁੰਚਣਾ ਹੈ ਜੀ। ਔਰ ਤੁਹਾਡੇ ਜਾਣ ਦਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਜਾਵੇਗਾ। ਨਾਭਾ ਤੋਂ ਟਰਾਂਸਪੋਰਟ ਪ੍ਰੋਵਾਈਡ ਕੀਤੀ ਜਾਵੇਗੀ, ਜਿਹਦੇ ਵਿੱਚ ਆਪਾਂ ਨੇ ਲੁਧਿਆਣਾ ਤੱਕ ਜਾਣਾ ਹੈ ਔਰ ਵਾਪਸੀ ਦਾ ਵੀ ਪ੍ਰਬੰਧ ਉਸੇ ਟਰਾਂਸਪੋਰਟ ਦੇ ਵਿੱਚ ਹੋਵੇਗਾ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਵੱਧ ਚੜ੍ਹ ਕੇ ਇਸ ਮੁਹਿੰਮ ਦੇ ਵਿੱਚ ਭਾਗੀਦਾਰ ਬਣੀਏ। ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਕੋਈ ਬੱਚਾ ਨਸ਼ੇ ਦੀ ਚਪੇਟ ਦੇ ਵਿੱਚ ਆ ਚੁੱਕਿਆ ਹੈ ਜਾਂ ਕੋਈ ਲੋਕ ਇਸ ਤਰ੍ਹਾਂ ਦੇ ਨੇ, ਮਾੜੇ ਅਨਸਰ ਨੇ ਸਮਾਜ ਦੇ, ਜਿਹੜੇ ਨਸ਼ੇ ਨੂੰ ਬੜ੍ਹਾਵਾ ਦੇ ਰਹੇ ਨੇ, ਉਹਦੀ ਵਿਕਰੀ ਕਰਵਾ ਰਹੇ ਨੇ ਜਾਂ ਖੁਦ ਵੇਚ ਰਹੇ ਨੇ, ਉਹਨਾਂ ਦੀ ਜਾਣਕਾਰੀ ਆਪਣੇ ਏਰੀਆ ਦੇ ਜੋ ਵੀ ਤੁਹਾਡੇ ਪੁਲਿਸ ਹੈ, ਚਾਹੇ ਚੌਂਕੀ ਹੈ, ਚਾਹੇ ਕੋਈ ਥਾਣਾ ਪੈਂਦਾ ਹੈ, ਉੱਥੇ ਦੇ ਇੰਚਾਰਜ ਸਾਹਿਬਾਨ ਨੂੰ ਜਾਂ SHO ਸਾਹਿਬਾਨ ਨੂੰ ਜ਼ਰੂਰ ਪਹੁੰਚਾਈ ਜਾਵੇ। ਔਰ ਤੁਹਾਡੇ I cards collect ਕਰਕੇ ਜਾਣੇ ਨੇ। ਔਰ 16 ਤਰੀਕ ਨੂੰ ਓਥ ਸੈਰੇਮਨੀ ਔਰ ਮੈਗਾ ਮੀਟਿੰਗ ਹੈ, ਉਹਦੇ ਸਾਰਿਆਂ ਨੇ ਜ਼ਰੂਰ ਪਹੁੰਚਣਾ ਹੈ। ਨਾਭਾ ਤੋਂ ਹੀ ਆਪਾਂ ਨੂੰ ਟਰਾਂਸਪੋਰਟ ਦੇ ਵਿੱਚ ਲਿਜਾਇਆ ਜਾਵੇਗਾ ਔਰ ਵਾਪਸ ਨਾਭੇ ਤੱਕ ਛੱਡਿਆ ਜਾਏਗਾ। ਮੀਟਿੰਗ ਦੀ ਡੈਸਟੀਨੇਸ਼ਨ ਸਰਾਭਾ ਨਗਰ ਲੁਧਿਆਣਾ ਵਿਖੇ ਹੈ। ਔਰ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਨਾਭਾ ਹਲਕੇ ਦੇ ਕੋਆਰਡੀਨੇਟਰ ਯੁੱਧ ਨਸ਼ਿਆਂ ਵਿਰੁੱਧ ਦੇ ਸਰਦਾਰ ਭੁਪਿੰਦਰ ਸਿੰਘ ਕਲਰ ਮਾਜਰੀ ਨੂੰ, ਉਹ ਇੱਕ ਵਾਰੀ ਧੰਨਵਾਦ ਕਰਨਗੇ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਥੇ ਆਉਣ ਤੇ ਸਮੂਹ ਪ੍ਰਸ਼ਾਸਨ, SDM madam Ishmat Vijay Singh ji Nabha, Sarabjit Singh Cheema ji SHO Kotwali, EO Gurcharan Singh ji Nabha Nagar council ਤੇ ਸਰਪੰਚ ਸਾਹਿਬਾਨ, BDC ਦੇ ਜਿੰਨੇ ਵੀ ਮੈਂਬਰ ਇੱਥੇ ਪਹੁੰਚੇ ਨੇ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਉਸ ਮੁਹਿੰਮ ਦੇ ਨਾਲ ਜੁੜੇ ਹੋ ਜੋ ਸਾਡੀ ਆਉਣ ਵਾਲੀ ਨਸਲ ਨੂੰ ਬਚਾਵੇਗੀ, ਸਾਡੇ ਨੌਜਵਾਨਾਂ ਨੂੰ ਬਚਾਵੇਗੀ, ਉਹਨਾਂ ਦੇ ਭਵਿੱਖ ਨੂੰ ਬਚਾਵੇਗੀ।
2022 ਦੇ ਵਿੱਚ ਸਰਕਾਰ ਬਣੀ ਹੈ, ਮੈਂ ਕੋਈ ਇਸ ਤਰ੍ਹਾਂ ਦੀ ਮੁਹਿੰਮ ਨਹੀਂ ਦੇਖੀ ਜਿਹਨੂੰ ਸਰਕਾਰ ਨੇ ਇੰਨਾ ਗੰਭੀਰ ਲਿਆ ਹੋਵੇ। ਸਭ ਤੋਂ ਵੱਡੀ ਜਿਹੜੀ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ, ਇਸ ਨੂੰ ਬਹੁਤ ਹੀ ਗੰਭੀਰ ਰੂਪ ਦੇ ਵਿੱਚ ਲਿਆ ਗਿਆ। ਲਿਆ ਵੀ ਕਿਉਂ ਨਾ ਜਾਵੇ, ਇਹ ਸਾਡੀ ਜ਼ਿੰਦਗੀ ਦੇ ਨਾਲ ਜੁੜੀ ਹੋਈ ਆ।
ਸਾਰੇ ਵੱਖ ਵੱਖ ਵਿਭਾਗਾਂ ਦੇ ਜਿਹੜੇ ਅਫਸਰ ਸਾਹਿਬਾਨ ਆਏ ਨੇ, ਤੁਹਾਡਾ ਇੱਥੇ ਆਉਣ ਤੇ ਧੰਨਵਾਦ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਸਰਕਾਰ ਦੀ ਬਹੁਤ ਇੱਕ ਅਹਿਮ ਜਿਹੜਾ ਪ੍ਰੋਗਰਾਮ ਕੈਂਪੇਨ ਚੱਲ ਰਿਹਾ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਵਿੱਚ ਆਪ ਨੂੰ ਸਭ ਨੂੰ BDC ਤੇ WDC member ਦੀ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ। ਇਹ ਤਾਂ ਰਹਿਣ ਦਿਓ ਜੀ ਪਲੀਜ਼, ਕੋਈ ਨਾ ਬਾਅਦ ਚੋਂ ਕਰ।
ਆਦੀ ਉਹ ਸ਼ੁਲਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਨਸ਼ਾ ਵਿਰੁੱਧ ਪ੍ਰੋਗਰਾਮ ਰੱਖਿਆ ਗਿਆ ਜੀ?
ਨਸ਼ਾ ਮੁਕਤ ਪੰਜਾਬ ਜਿਹੜਾ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਔਰ ਪੰਜਾਬ ਦੇ ਹਰ ਇੱਕ ਜਨ ਦੀ ਇਹ ਤਮੰਨਾ ਕਿ ਪੰਜਾਬ ਨਸ਼ਾ ਮੁਕਤ ਹੋਵੇ। ਅੱਜ ਉਸੇ ਤਹਿਤ ਹੀ ਨਾਭਾ ਦੇ ਵਿੱਚ ਅਸੀਂ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ, ਜਿਹਦੇ ਵਿੱਚ ਸਾਡੇ ਨਸ਼ਾ ਮੁਕਤ ਹਲਕਾ ਨਾਭਾ ਦੇ ਕੋਆਰਡੀਨੇਟਰ ਭੁਪਿੰਦਰ ਸਿੰਘ ਕੱਲਰ ਮਾਜਰੀ ਔਰ ਉਹਨਾਂ ਵੱਲੋਂ ਬੁਲਾਏ ਜਿਹੜੇ ਆ ਬਲਾਕ ਇੰਚਾਰਜ, ਉਸ ਤੋਂ ਬਾਅਦ ਪਿੰਡਾਂ ਦੀਆਂ ਡਿਫੈਂਸ ਕਮੇਟੀਆਂ, ਯਾਨੀ ਕਿ ਰੱਖਿਆ ਕਰਨ ਵਾਸਤੇ ਕਮੇਟੀਆਂ ਕਿ ਨਸ਼ੇ ਤੋਂ ਆਪਾਂ ਕਿਵੇਂ ਬਚਣਾ, ਤੇ ਉਹਦੀ ਅੱਜ ਮੀਟਿੰਗ ਰੱਖੀ ਸੀ, ਜਿਹਦੇ ਵਿੱਚ SDM Nabha madam Ashmeet Vijay Singh ji ਔਰ ਸਾਡੇ BDO Nabha madam Baljit Kaur ji, ਸਾਡੇ EO Nabha Gurcharan Singh ji, ਇਸ ਤੋਂ ਇਲਾਵਾ ਸਾਡੇ SHO Sarabjit Singh Cheema ਸਾਹਿਬ ਔਰ ਸਾਡਾ ਸਾਰਾ ਪ੍ਰਸ਼ਾਸਨ ਔਰ ਉਸ ਤੋਂ ਇਲਾਵਾ ਸਾਡੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਜਿਹਦੇ ਵਿੱਚ ਮੋਹਤਬਰ ਸਾਡੇ ਸਾਰੀ ਲੀਡਰਸ਼ਿਪ ਇੱਥੇ ਸ਼ਾਮਲ ਹੋਈ ਹੈ। ਇੱਥੇ ਪ੍ਰੋਗਰਾਮ ਰੱਖਿਆ ਗਿਆ ਜਿਹਦੇ ਵਿੱਚ ਵਿਚਾਰ ਚਰਚਾ ਹੋਈ ਹੈ, ਜਿਹਦੇ ਵਿੱਚ ਚੰਗਾਪਣ ਮਾੜਾਪਣ ਹਰ ਇੱਕ ਵਿਸ਼ੇ ਤੇ ਡਿਸਕਸ ਹੋਈ ਹੈ। ਔਰ ਅੱਜ ਦਾ ਇਹ ਪ੍ਰੋਗਰਾਮ ਜਿਹੜਾ, ਇਹਦਾ ਮਕਸਦ ਇੱਕ ਹੈ ਕਿ ਪੰਜਾਬ ਨੂੰ ਅਸੀਂ ਜਿਹੜਾ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਰਿਹਾ ਸੀਗਾ, ਉਹਨੂੰ ਆਮ ਆਦਮੀ ਪਾਰਟੀ ਬਚਾਉਣ ਦੇ ਵਿੱਚ ਲਗਭਗ ਕਾਮਯਾਬ ਹੋ ਰਹੀ ਹੈ ਔਰ ਅੱਗੇ ਆਪਾਂ ਇਹਨੂੰ ਹੋਰ ਕਾਮਯਾਬ ਕਰਨਾ। ਇਹਨੂੰ ਲੋਕ ਲਹਿਰ ਬਣਾਉਣ ਵਾਸਤੇ ਅਸੀਂ ਪਿੰਡਾਂ ਦੀਆਂ ਕਮੇਟੀਆਂ ਦਾ, ਡਿਫੈਂਸ ਕਮੇਟੀਆਂ ਦੀ ਅੱਜ ਮੀਟਿੰਗ ਰੱਖੀ ਹੈ। ਇਹਨਾਂ ਲਈ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ, ਉਹਨਾਂ ਦੇ ਵਿਚਾਰ ਸੁਣੇ ਆ, ਉਹਨਾਂ ਲਈ ਅਸੀਂ ਰਾਏ ਵੀ ਲਈ ਕਿ ਕਿਵੇਂ ਇਹ ਕੰਮ ਬਿਹਤਰ ਹੋ ਸਕਦਾ, ਤੇ ਅੱਜ ਲਾਇਨ ਕਲੱਬ ਨਾਭਾ ਦੇ ਵਿੱਚ ਇਹ ਮੀਟਿੰਗ ਜਿਹੜੀ ਹੈ ਉਹ ਰੱਖੀ ਗਈ ਸੀ।
ਵੱਖ-ਵੱਖ ਪਿੰਡਾਂ ਦੇ ਵਿੱਚੋਂ ਕਿੰਨਾ ਕੁ ਸਾਥ ਮਿਲਿਆ ਲੋਕਾਂ ਦਾ?
ਪਿੰਡਾਂ ਦੇ ਵਿੱਚ ਤਾਂ ਸਾਰੇ ਦੁਖੀ ਨੇ ਜੀ। ਉਹ ਇੱਕ ਵੱਖਰੀ ਗੱਲ ਹੈ ਕਿ ਕਿਉਂਕਿ ਸੀਜ਼ਨ ਦਾ ਟਾਈਮ ਆ, ਝੋਨੇ ਦੀ ਅਖੀਰਲੀ ਕਟਾਈ ਚੱਲ ਰਹੀ ਹੈ ਔਰ ਕਣਕ ਦੀ ਬਿਜਾਈ ਚੱਲ ਰਹੀ ਹੈ, ਸਬਜ਼ੀਆਂ ਲਾਈਆਂ ਜਾ ਰਹੀਆਂ ਨੇ ਤੇ ਮੌਸਮ ਵੀ ਤਬਦੀਲ ਹੋ ਰਿਹਾ, ਦਿਨ ਵੀ ਛੋਟੇ ਹੁੰਦੇ ਜਾ ਰਹੇ ਆ, ਕੰਮ ਦੇ ਵਿੱਚ ਬਿਜ਼ੀ ਹੁੰਦੇ ਆ ਖੇਤਾਂ 'ਚ ਸਾਡੇ ਕਿਸਾਨ ਭਰਾ, ਜਾਂ ਸ਼ਹਿਰਾਂ ਦੇ ਵਿੱਚ ਜਿਵੇਂ ਹੁਣ ਦੀਵਾਲੀ ਨਿਕਲ ਕੇ ਗਈ ਆ, ਹਰੇਕ ਬੰਦਾ ਆਪਣੇ ਆਪਣੇ ਵਿਆਹਾਂ ਦਾ ਸੀਜ਼ਨ ਚੱਲ ਰਿਹਾ। ਪਰ ਉਸ ਦੇ ਬਾਵਜੂਦ ਵੀ ਤੁਸੀਂ ਦੇਖਿਆ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਸਾਡੇ ਪਿੰਡਾਂ ਦੇ ਕਮੇਟੀਆਂ ਦੇ ਮੈਂਬਰ ਸਹਿਬਾਨ ਆਏ ਨੇ ਔਰ ਇਹ ਇਸ ਗੱਲ ਦੀ ਗਵਾਹੀ ਭਰਦਾ ਕਿ ਪੰਜਾਬ ਦੇ ਵਿੱਚ ਨਾਭਾ ਵਿਧਾਨ ਸਭਾ ਜਿਹੜਾ ਜੀ ਉਹ ਪੂਰਾ ਇੱਕ ਮਨ ਇੱਕ ਚਿੱਤ ਹੋ ਕੇ ਨਸ਼ਾ ਮੁਕਤ ਕਰਨ ਲਈ ਪੰਜਾਬ ਨੂੰ ਉਹਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ।
ਜਿਹੜੇ ਕਮੇਟੀ ਚੁਣਿਆ ਗਿਆ, ਇਹਨਾਂ ਦਾ ਕੀ ਕੰਮ ਹੋਊਗਾ ਜੀ?
ਪਿੰਡ ਦੇ ਵਿੱਚ ਨਿਗਰਾਨੀ ਰੱਖਣੀ, ਇਸੇ ਕਰਕੇ ਡਿਫੈਂਸ ਕਮੇਟੀ ਦਾ ਨਾਂ ਦਿੱਤਾ ਗਿਆ ਜੀ, ਰੱਖਿਆ ਕਮੇਟੀ, ਕਿ ਪਿੰਡ ਦੇ ਵਿੱਚ ਨਿਗਰਾਨੀ ਕਰਨੀ ਕਿ ਕੌਣ ਨਸ਼ਾ ਕਰਦਾ ਜਾਂ ਕੌਣ ਨਸ਼ਾ ਵੇਚਦਾ, ਉਹਦੇ ਲੂਪ ਹੋਲ ਲੱਭਣੇ ਜਾਂ ਪਿੰਡ ਦੀ ਦੇਖਭਾਲ ਕਰਨੀ ਔਰ ਪਿੰਡ ਦੇ ਵਿੱਚ ਅੱਛਾ ਇੱਕ ਐਕਟੀਵਿਟੀ ਵਾਲਾ ਮਾਹੌਲ ਬਣਾਉਣਾ ਔਰ ਪਿੰਡ ਦੇ ਵਿੱਚ ਅਗਰ ਕੋਈ ਨਸ਼ਾ ਕਰਦਾ ਵੀ ਹੈ, ਉਹਨੂੰ ਕਿਵੇਂ ਨਸ਼ਾ ਮੁਕਤ ਕੇਂਦਰ ਦੇ ਵਿੱਚ ਲੈ ਕੇ ਉਹਨੂੰ ਦੁਬਾਰਾ ਆਪਣੇ ਪੈਰਾਂ ਤੇ ਖੜਾ ਕਰਨਾ ਔਰ ਉਹਦੇ ਮਾਪੇ ਨੂੰ ਆਪਾਂ ਕਿਵੇਂ ਸਾਂਭਣਾ ਜੀ, ਮੈਂਟਲੀ ਲੈਵਲ ਜਿਹੜਾ ਗਵਾ ਚੁੱਕਿਆ ਉਹਨੂੰ ਦੁਬਾਰਾ ਕਿਵੇਂ ਐਸਟੈਬਲਿਸ਼ ਆਪਾਂ ਕਰਨਾ ਤੇ ਹਰ ਪੱਖ ਤੋਂ ਇਹ ਕਮੇਟੀਆਂ ਜਿਹੜੀਆਂ ਨੇ ਉਹਦੀ ਮਦਦ ਕਰਨਗੀਆਂ।
ਸਰ, ਸ਼ਹਿਰ ਦੇ ਵਿੱਚ ਅੱਜ ਮੁਹਿੰਮ ਸ਼ੁਰੂ ਕਰਾਈ ਗਈ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਇੱਕ ਤਾਂ ਸਾਡੇ ਸੀਐਮ ਸਾਹਿਬ ਵੱਲੋਂ ਜਿਹੜਾ ਨਸ਼ਿਆਂ ਵਿਰੁੱਧ ਜਿਹੜਾ ਉਪਰਾਲਾ ਕੀਤਾ ਗਿਆ, ਅੱਜ ਸਾਰੇ ਜਿਹੜਾ ਲੋਕਲ ਰੂਰਲ ਤੇ ਜਿਹੜਾ ਹੈ ਅਰਬਨ ਜਿਹੜੀਆਂ ਹੈਗਾ ਵੀਸੀਡੀਜ਼ ਜਿਹੜੀਆਂ ਕਮੇਟੀਆਂ ਬਣੀਆਂ ਹੋਈਆਂ ਨੇ, ਕਮੇਟੀਆਂ ਦਾ ਅੱਜ ਪ੍ਰੋਗਰਾਮ ਅਸੀਂ ਆਗਾਜ਼ ਸ਼ੁਰੂ ਕੀਤੀ ਹੈ। ਅੱਜ ਇੱਥੇ ਜਿਹੜੇ ਕਾਰਡ ਬਣਨੇ ਸ਼ੁਰੂ ਕੀਤੇ ਜਿਹੜੇ ਮੈਂਬਰ ਨੇ ਤੇ ਇਹਨਾਂ ਦੇ ਕੋਆਰਡੀਨੇਟਰਸ ਨੇ। ਇਹਦਾ ਸਾਨੂੰ ਇਸ ਗੱਲ ਦਾ ਬੈਨੀਫਿਟ ਹੈ ਵੀ ਜਿਹੜਾ ਇਹ ਮੁਹਿੰਮ ਚੱਲੀ ਹੈ, ਇਹ ਸਾਡੇ ਨਾਲ ਇਹਨਾਂ ਦਾ ਸੰਪਰਕ ਬਣੂਗਾ, ਸਾਨੂੰ ਇਨਫੋਰਮੇਸ਼ਨ ਕਲੈਕਟ ਹੋਊਗੀ, ਕੋਈ ਦੁੱਖ ਤਕਲੀਫ ਹੋਊਗੀ, ਜੇ ਕੋਈ ਜਿੱਥੇ ਵੀ ਕੋਈ ਨਸ਼ੇ ਦਾ ਕੋਈ ਹੋਊਗਾ, ਚੱਲਦਾ ਹੋਊਗਾ ਕੋਈ ਕੰਮ, ਉਹ ਸਾਨੂੰ ਜਿਹੜਾ ਇਤਲਾਹ ਮਿਲੂਗੀ ਜਿੱਥੇ ਅਸੀਂ ਕਾਰਵਾਈ ਕਰਾਂਗੇ।
ਜਿਹੜਾ ਪਿੰਡਾਂ ਦੇ ਕਮੇਟੀ ਨੇ ਕਿਹਨਾਂ ਨੂੰ ਸੂਚਿਤ ਕਰਿਆ ਜਾਊ? ਨੰਬਰ ਤੋਂ ਜਾਰੀ ਕੀਤਾ ਜੀ ਉਹਨਾਂ ਨੂੰ?
ਬਿਲਕੁਲ ਜੀ, ਇਹਨਾਂ ਦੇ ਅਸੀਂ ਬੀਟ ਵਾਈਜ਼ ਜਿਹੜਾ ਦੇਖੋ ਸ਼ਹਿਰਾਂ ਦੇ ਵਿੱਚ ਵਾਰਡ ਵਾਈਜ਼ ਰੱਖਿਆ ਸਿਸਟਮ ਅਤੇ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਉਹ ਅਸੀਂ ਜੈਲ ਵਾਈਜ਼ ਰੱਖਿਆ ਹੋਇਆ, ਜਿੱਥੇ ਸਾਡੇ ਅਸੀਂ ਇਹਨਾਂ ਆਪਣੇ ਆਪਣੇ ਥਾਣੇਦਾਰ ਡਿਪਿਊਟ ਕੀਤੇ ਹੋਏ ਨੇ, ਉਹਨਾਂ ਨੂੰ ਜਿਹੜਾ ਹੈਗਾ ਅਸੀਂ ਮੈਂਬਰ ਨਾਲ ਰੱਖਿਆ ਹੋਇਆ, ਉਹਨਾਂ ਨੂੰ ਜਿਹੜਾ ਇਨਫੋਰਮੇਸ਼ਨ ਹੈ ਇਹਨਾਂ ਦੇ ਕੋਆਰਡੀਨੇਟਰ ਜਿਹੜੇ ਬਣਾਏ ਨੇ, ਮੈਂਬਰ ਬਣਾਏ, ਉਹ ਦੇਣਗੇ।
ਹਾਂਜੀ।
ਪੰਜਾਬ ਸਰਕਾਰ ਵੱਲੋਂ ਯੁੱਧ ਇੱਕ ਮਿੰਟ ਰਿਪੀਟ ਕਰ।
ਇੱਕ ਮਿੰਟ, ਚਲੋ ਜੀ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਗਈ ਹੈ, ਉਸ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਪਹਿਲਾਂ ਅਸੀਂ ਪਿੰਡਾਂ ਦੇ ਵਿੱਚ ਪਿੰਡ ਪਿੰਡ ਜਾ ਕੇ ਜਿਹੜੀਆਂ BTC ਕਮੇਟੀਆਂ ਬਣਾਈਆਂ ਗਈਆਂ, ਮੀਟਿੰਗਾਂ ਕੀਤੀਆਂ ਗਈਆਂ ਔਰ ਉਸ ਨੂੰ ਅਸੀਂ ਬੂਰ ਪਾਉਂਦੇ ਹੋਏ ਅੱਜ ਜਿਹੜੀਆਂ ਕਮੇਟੀਆਂ ਇੱਥੇ ਪਹੁੰਚੀਆਂ, ਉਹਨਾਂ ਨਾਲ ਪ੍ਰਸ਼ਾਸਨ ਨਾਲ ਵਿਸ਼ੇਸ਼ ਜਿਹੜੀ ਮੀਟਿੰਗ ਕੀਤੀ ਗਈ ਹੈ। ਔਰ ਅੱਗੇ ਤੋਂ ਅਸੀਂ ਇਹਨਾਂ ਕਮੇਟੀਆਂ ਕੋਲੋਂ ਉਮੀਦ ਕਰਦੇ ਹਾਂ ਵੀ ਪਿੰਡ ਦੇ ਵਿੱਚ ਪਹਿਰੇਦਾਰ ਬਣ ਕੇ ਇਹ ਕੰਮ ਕਰਨਗੇ, ਅੱਖ ਔਰ ਕੰਨਾਂ ਦਾ ਜਿਹੜਾ ਕੰਮ ਹੈ ਪ੍ਰਸ਼ਾਸਨ ਦੇ ਨਾਲ ਪੂਰਾ ਸਾਥ ਦੇਣਗੇ। ਔਰ ਇੱਕ ਐਪ ਵੀ ਹੈ, ਜਿਹੜੀ ਐਪ ਸਰਕਾਰ ਵੱਲੋਂ ਲਾਗੂ ਕੀਤੀ ਗਈ ਆ, ਉਹ ਐਪ ਦੇ ਵਿੱਚ ਤੁਸੀਂ ਕਿਸੇ ਦੀ ਜਾਣਕਾਰੀ ਜਿਹੜੀ ਦੇ ਸਕਦੇ ਆ ਔਰ ਉਸ ਤੋਂ ਬਾਅਦ ਉਹਦੇ ਲਈ ਜਿਹੜੀ ਤੁਸੀਂ ਕਿਸੇ ਦੀ ਜਾਣਕਾਰੀ ਪਾਈ ਸੀ, ਉਹਦੇ ਵਿੱਚ ਜਾਂ ਕੰਪਲੇਂਟ ਕਰੀ ਸੀ, ਉਹਦਾ ਫੀਡਬੈਕ ਵੀ ਉਸੇ ਐਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਉਹਦੀ ਜਿਹੜੀ ਆ ਵੀ ਕਾਰਵਾਈ ਕਿੱਥੇ ਕੁ ਖੜ੍ਹੀ ਹੈ, ਕਿੰਨੀ ਕਾਰਵਾਈ ਹੋ ਗਈ ਔਰ ਕੀ ਰਹਿ ਗਿਆ।
ਜਿਹੜਾ ਮੁਹਿੰਮ ਚਲਾਈ ਗਈ ਆ, ਲੱਗਦਾ ਵੀ ਇਹਦੇ ਨਾਲ ਕੋਈ ਫਰਕ ਹੋ ਜਾਊ ਨਸ਼ਿਆਂ ਦਾ ਜੀ?
ਬਿਲਕੁਲ ਜੀ, ਬਹੁਤ ਸਾਰਾ ਫਰਕ ਪਿਆ। ਜਦੋਂ ਅਸੀਂ ਮੁਹਿੰਮ ਸ਼ੁਰੂ ਕਰੀ ਹੈ, ਪਿੰਡਾਂ ਵਿੱਚੋਂ ਬਹੁਤ ਸਾਰੀਆਂ ਕਾਲਜ਼ ਆਈਆਂ ਨੇ ਕਿ ਜਿਹੜੇ ਸਾਡੇ ਪਿੰਡ ਦੇ ਵਿੱਚ ਫਲਾਣਾ ਫਲਾਣਾ ਕੋਈ ਨਸ਼ਾ ਕਰਦਾ ਵੀ ਇਹਦਾ ਅਸੀਂ ਨਸ਼ਾ ਛਡਾਉਣਾ ਚਾਹੁੰਦੇ ਹਾਂ। ਕਾਫੀ ਸਾਰੇ ਅਸੀਂ ਜਿਹੜੇ ਸੈਂਟਰ ਨੇ ਉਹਨਾਂ ਦੇ ਵਿੱਚ ਭਰਤੀ ਵੀ ਕਰਾਏ ਨੇ, ਉਸ ਨਸ਼ਾ ਛੱਡ ਵੀ ਚੁੱਕੇ ਨੇ ਬਹੁਤ ਸਾਰਾ ਜਿਹੜਾ ਇਹਦਾ ਸਫਲ।
ਭੁਪਿੰਦਰ ਜੀ, ਕਿਸ ਤਰ੍ਹਾਂ ਲੱਗਦਾ ਵੀ ਜਿਵੇਂ ਕੋਈ ਬੰਦਾ ਨਸ਼ਾ ਕਰਦਾ ਫੜਿਆ ਜਾਂਦਾ, ਵੀ ਉਹਦੇ ਲਈ ਕੀ ਤੁਸੀਂ ਕਰ ਰਹੇ ਹੋ ਉਸ ਲਈ?
ਇਸ ਲਈ ਜੋ ਨਸ਼ਾ ਕਰਦੇ ਨੇ ਉਹ ਪੀੜਤ ਨੇ, ਮਰੀਜ਼ ਨੇ, ਉਹਦੇ ਲਈ ਪੰਜਾਬ ਸਰਕਾਰ ਉਹਨਾਂ ਲਈ ਕੋਈ ਜਿਹੜਾ ਪਹਿਲਾਂ ਸੀਗਾ ਬਹੁਤ ਸਾਰਾ ਜਿਹੜਾ ਖਰਚਾ ਆਉਂਦਾ ਸੀ ਨਸ਼ਾ ਛੱਡਣ ਦੇ ਵਿੱਚ, ਪੰਜਾਬ ਸਰਕਾਰ ਨੇ ਉਹਨਾਂ ਲਈ ਸਾਰੇ ਟੈਸਟ ਜਿਹੜੇ ਫ੍ਰੀ ਕੀਤੇ ਨੇ, ਜਿਹੜੀ ਮੈਡੀਸਨ ਉਹ ਸਾਰੀ ਫ੍ਰੀ ਕੀਤੀ ਹੈ। ਔਰ ਇਸ ਤੋਂ ਬਾਅਦ ਵੀ ਜਿਹੜਾ ਨਸ਼ਾ ਛੱਡ ਜਾਂਦਾ, ਪੰਜਾਬ ਸਰਕਾਰ ਨੇ ਉਹਨੂੰ ਇੱਕ ਜਿਹੜਾ ਪ੍ਰਾਈਵੇਟ ਜਿਹੜੇ ਸਕਿੱਲ ਦੇ ਕੰਮ ਨੇ ਉਹ ਦਿੱਤੇ ਨੇ। ਇੱਕ ਜਗ੍ਹਾ ਸਰਕਾਰੀ ਨੌਕਰੀਆਂ ਵੀ ਕਈਆਂ ਜਿਹੜੇ ਜੋ ਐਲੀਜੀਬਲ ਸੀਗਾ ਉਹ ਵੀ ਮਿਲੀਆਂ ਨੇ। ਕਾਫੀ ਸਾਰੇ ਨਸ਼ਾ ਛੱਡ ਕੇ ਜਿਹੜਾ ਆਪਣਾ ਜਿਹੜਾ ਅੱਗੇ ਦੀ ਜ਼ਿੰਦਗੀ ਦੀ ਸ਼ੁਰੂਆਤ ਉਹ ਕਰ ਚੁੱਕੇ ਨੇ ਔਰ ਕਾਫੀ ਸਾਰੀ ਜਿਹੜੀ ਸਫਲਤਾ ਹਾਸਲ ਹੋਈ ਆ। ਸਾਡੇ ਜਿਹੜੇ ਬਲਾਕ ਇੰਚਾਰਜ ਲਾਏ ਗਏ ਨੇ 10-10 ਪਿੰਡਾਂ ਦੇ ਵਿੱਚ, ਉਸ ਤੋਂ ਬਾਅਦ ਪਿੰਡ-ਪਿੰਡ ਦੇ ਵਿੱਚ ਕਮੇਟੀਆਂ ਜਿਹੜੀਆਂ ਬਣਾਈਆਂ ਗਈਆਂ ਨੇ ਔਰ ਅਸੀਂ ਇਹਨਾਂ ਤੋਂ ਪੂਰਨ ਉਮੀਦ ਕਰਦੇ ਹਾਂ ਵੀ ਜਿਹੜੀ ਕਮੇਟੀਆਂ ਬਣਾਈਆਂ ਨੇ ਉਹ ਸਾਡਾ ਪੂਰਨ ਸਹਿਯੋਗ ਦੇਣਗੇ ਔਰ ਸਰਕਾਰ ਨੇ ਵੀ ਇਹਦੇ ਵਿੱਚ ਕਾਫੀ ਸਾਰੀ ਜਿਹੜੀ ਸਫਲਤਾ ਹਾਸਲ ਕੀਤੀ ਹੈ।
ਓਕੇ।